ਸਾਡੇ ਹੀ ਖਿਲਾਫ ਸਾਡੇ ਤੇ ਪਰਚੇ, ਸਾਨੂੰ ਰੋਡਾਂ ਤੇ, ਸਾਨੂੰ ਸੜਕਾਂ ਤੇ, ਸਾਨੂੰ ਰੇਲ ਦੀਆਂ ਪਟੜੀਆਂ ਤੇ। ਮੰਗਾਂ ਉਹੀ ਨੇ, ਕਹਿੰਦੇ ਸਮਾਂ ਠੀਕ ਨਹੀਂ, ਕਹਿੰਦੇ ਸਾਨੂੰ ਸੱਦਿਆ ਨਹੀਂ, ਸਾਨੂੰ ਸੁਨੇਹਾ ਨਹੀਂ ਗਿਆ। ਅਸੀਂ ਪੰਜਾਬ 'ਚ ਤਿੰਨੇ ਵੱਡੇ ਇਕੱਠ ਕੀਤੇ, ਸਮਾਂ ਸੜਕਾਂ ਤੇ ਬੈਠਣ ਦਾ। ਅੱਜ ਕੁਝ ਜਥੇਬੰਦੀਆਂ ਆਈਆਂ, ਧੰਨਵਾਦ। ਜੇ ਜਿਹੜੀਆਂ ਹਜੇ ਰਹਿ ਗਈਆਂ ਉਹ ਵੀ ਆਉਣ। ਜਿੰਨੇ ਬਾਰਡਰ ਨੇ, ਕੋਈ ਇਕੱਲੇ ਪੰਜਾਬ ਦੇ ਅਸੀਂ ਦੋ ਰੋਕੇ ਆ।
ਸੂਬਾ ਜਨਰਲ ਸਕੱਤਰ ਨੇ ਕਾਕਾ ਸਿੰਘ ਕੋਟੜਾ, ਸਵਾਗਤ ਹੈ ਜੀ ਪਹਿਲਾਂ ਤਾਂ aaj tak ਤੇ ਤੁਹਾਡਾ।
ਧੰਨਵਾਦ ਤੁਹਾਡਾ ਵੀ। ਜਿਹੜੀ ਸਾਨੂੰ
ਕੀ ਕਹੋਗੇ ਕੀ ਕਹੋਗੇ ਲਗਾਤਾਰ ਦੇਸ਼ ਦਾ ਅੰਨਦਾਤਾ ਸੜਕਾਂ ਤੇ ਰਹਿੰਦਾ ਜੀ?
ਵੇਖੋ, ਪਤਾ ਨਹੀਂ ਸਾਡੀ ਬਦਕਿਸਮਤੀ ਹੈ, ਜਿੰਨਾ ਅਸੀਂ ਅਨਾਜ ਪੈਦਾ ਕੀਤਾ, ਜਿੰਨਾ ਅਸੀਂ ਭੁੱਖ ਮਾਰ ਨੂੰ ਦੇਸ਼ ਨੂੰ ਬਚਾਇਆ, ਉਨੀਆਂ ਸਾਡੇ ਝੋਲੀ 'ਚ ਖੁਦਕੁਸ਼ੀਆਂ ਪਈਆਂ, ਉਨੀਆਂ ਅਸੀਂ ਬਾਰ-ਬਾਰ ਸਰਕਾਰਾਂ ਬਦਲ ਕੇ ਵੇਖ ਲਈਆਂ। ਉਹਦੇ ਬਾਵਜੂਦ ਵੀ ਸਾਡੇ ਹੀ ਖਿਲਾਫ ਸਾਡੇ ਤੇ ਪਰਚੇ, ਸਾਨੂੰ ਰੋਡਾਂ ਤੇ, ਸਾਨੂੰ ਸੜਕਾਂ ਤੇ, ਸਾਨੂੰ ਰੇਲ ਦੀਆਂ ਪਟੜੀਆਂ ਤੇ ਆਉਣਾ ਪੈ ਰਿਹਾ। ਇੱਥੋਂ ਦੇ ਹਾਕਮ ਹੈ ਜਿਹੜੇ, ਉਹ ਇੰਨੇ ਇਸ ਗੱਲ ਦੇ ਵਿੱਚ ਭੁਲੇਖਾ ਪਾਉਣ 'ਚ ਕਾਮਯਾਬ ਰਹੇ, ਪਰ ਉਹ ਭੁਲੇਖਾ ਅਸੀਂ ਲੋਕ ਹੁਣ ਸਮਝ ਗਏ ਕਿ ਜਿਹੜੀਆਂ ਰੇਲ ਦੀਆਂ ਪਟੜੀਆਂ ਤੇ ਬੈਠੇ ਨੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਕਿਸਾਨਾਂ ਤੋਂ ਵੋਟਾਂ ਮੰਗ ਰਹੇ, ਜਿਹੜੇ ਸਾਡੇ ਮਜ਼ਦੂਰਾਂ ਤੋਂ, ਮੁਲਾਜ਼ਮਾਂ ਤੋਂ, ਸ਼ਹਿਰੀਆਂ ਤੋਂ ਵੋਟਾਂ ਮੰਗ ਰਹੇ ਨੇ, ਹੁਣ ਇਹ ਲੋਕ ਸਮਝ ਚੁੱਕੇ ਨੇ ਕਿ ਆਹ ਸਾਡੇ ਲੋਕਾਂ ਦੀਆਂ ਮੰਗਾਂ ਸੜਕਾਂ ਤੇ ਬੈਠ ਕੇ ਹੱਲ ਹੋਣੀਆਂ ਨੇ। ਇਹ ਆਉਣ ਵਾਲੇ ਦਿਨਾਂ 'ਚ ਜਦੋਂ ਸਾਡੇ ਪਿੰਡਾਂ 'ਚ ਆਉਣਗੇ, ਇਹ ਲਾਜ਼ਮੀ ਸਵਾਲ ਸਾਡੀਆਂ ਭੈਣਾਂ, ਸਾਡੇ ਨੌਜਵਾਨ, ਸਾਡੇ ਕਿਸਾਨ ਕਰਨਗੇ। ਇਹਨਾਂ
ਮੁੱਦਾ ਕਿਸਾਨਾਂ ਮਜ਼ਦੂਰਾਂ ਦਾ ਗਾ ਪੂਰੇ ਦਾ, ਤਾਂ ਜਥੇਬੰਦੀਆਂ ਅਲੱਗ-ਅਲੱਗ ਕਿਉਂ ਨੇ?
ਵੇਖੋ, ਜਿਹੜੀਆਂ ਮੰਗਾਂ ਅਸੀਂ ਬਾਰਾਂ ਦੇ ਚੁੱਕੇ ਹਾਂ, ਜੇ ਕੋਈ ਲੜਨਾ ਹੀ ਨਹੀਂ ਚਾਹੁੰਦਾ, ਜੇ ਕੋਈ ਕਹਿੰਦਾ ਮੈਂ ਮੰਗਾਂ ਨਾਲ ਹੀ ਨਹੀਂ ਸਹਿਮਤ, ਉਹਨੂੰ ਫਿਰ ਹੁਣ ਮੱਲੋ ਮੱਲੀ ਤਾਂ ਲਿਆਇਆ ਨਹੀਂ ਜਾ ਰਿਹਾ। ਪਰ ਬੜੀ ਵੱਡੀ ਗੱਲ ਹੈ ਕਿ ਅਸੀਂ ਜਦੋਂ ਪੰਜਾਬ ਦੇ ਬੱਤੀ ਸੀ, ਸਾਰੇ ਜਥੇਬੰਦੀਆਂ ਇਕੱਠੀਆਂ ਸੀ, ਮੰਗਾਂ ਅਸੀਂ ਇਕੱਠੇ ਛੱਡ ਕੇ ਆਏ, ਸਾਡੇ ਦੋਨੇ ਫੋਰਮਾਂ ਦੀਆਂ ਨਹੀਂ ਸੀ, ਸਮੁੱਚੇ ਸਾਡੇ ਕਿਸਾਨਾਂ ਦੀਆਂ ਮੰਗਾਂ। ਮੰਗਾਂ ਉਹੀ ਨੇ, ਕਹਿੰਦੇ ਸਮਾਂ ਠੀਕ ਨਹੀਂ, ਕਹਿੰਦੇ ਸਾਨੂੰ ਸੱਦਿਆ ਨਹੀਂ, ਸਾਨੂੰ ਸੁਨੇਹਾ ਨਹੀਂ ਗਿਆ। ਅਸੀਂ ਪੰਜਾਬ 'ਚ ਤਿੰਨੇ ਵੱਡੇ ਇਕੱਠ ਕੀਤੇ। ਅਸੀਂ ਦੋ ਜਨਵਰੀ ਨੂੰ ਜੰਡਿਆਲਾ ਗੁਰੂ 'ਚ ਕੀਤਾ, ਸਰਾਭੇ ਦੇ ਪਿੰਡ ਕੀਤਾ, ਛੇ ਜਨਵਰੀ ਨੂੰ ਬਰਨਾਲੇ ਦੇ ਵਿੱਚ ਕੀਤਾ, ਸੱਦਾ ਪੱਤਰ ਦਿੱਤਾ, ਸਾਡੀਆਂ ਮੀਟਿੰਗਾਂ ਹੋਈਆਂ ਕਿ ਆਓ ਚੱਲੀਏ, ਤੇ ਉਹਦੇ ਉਹਨਾਂ ਨੇ ਜਵਾਬ ਦਿੱਤਾ ਕਿ ਹੁਣ ਸਮਾਂ ਨਹੀਂ, ਹੁਣ ਇਕੱਠ ਨਹੀਂ ਹੋਣਾ, ਹੁਣ ਜਾਇਆ ਨਹੀਂ ਜਾਣਾ। ਹੁਣ ਜਦੋਂ ਲੱਗਿਆ ਲੋਕਾਂ ਨੂੰ, ਉਹਨਾਂ ਆਗੂਆਂ ਨੂੰ ਕਿ ਲੋਕ ਤਾਂ ਤੁਰ ਪਏ ਘਰਾਂ ਚੋਂ, ਲੋਕ ਤਾਂ ਬਹਿ ਗਏ ਬਾਰਡਰਾਂ ਤੇ, ਇਹ ਤਾਂ ਜਿਹੜੀ ਸਰਕਾਰ ਚੁੱਪ ਪਈ ਸੀ, ਸੀ ਬੁਲਾ ਲਈ, ਜਗਾ ਲਈ, ਤਾਂ ਹੁਣ ਇਹ ਬਿਆਨਬਾਜ਼ੀ ਹਜੇ ਵੀ ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਮਾਂ ਬਿਆਨਬਾਜ਼ੀ ਦਾ ਨਹੀਂ, ਸਮਾਂ ਸੜਕਾਂ ਤੇ ਬੈਠਣ ਦਾ। ਅੱਜ ਕੁਝ ਜਥੇਬੰਦੀਆਂ ਆਈਆਂ, ਧੰਨਵਾਦ। ਜੇ ਜਿਹੜੀਆਂ ਹਜੇ ਰਹਿ ਗਈਆਂ ਉਹ ਵੀ ਆਉਣ। ਜਿੰਨੇ ਬਾਰਡਰ ਨੇ, ਕੋਈ ਇਕੱਲੇ ਪੰਜਾਬ ਦੇ ਅਸੀਂ ਦੋ ਰੋਕੇ ਆ, ਜਿਹੜੇ ਹਜੇ ਵੀ ਰਾਜਧਾਨੀ ਨੂੰ ਬਾਰਾਂ ਤੇਰਾਂ ਰਸਤੇ ਜਾਂਦੇ ਆ। ਜੇ ਅਸੀਂ ਇੱਕ ਇੱਕ ਜਥੇਬੰਦੀ ਦੋ ਦੋ ਰਲ ਕੇ, ਚਾਰ ਚਾਰ ਰਲ ਕੇ ਉਹ ਰਸਤੇ ਰੋਕਾਂਗੇ, ਮੈਨੂੰ ਲੱਗਦਾ ਕਿ ਅਸੀਂ ਮੰਗਾਂ ਬਣਾ ਲਾਂਗੇ। ਅੱਜ ਸਮਾਂ ਬਿਆਨਬਾਜ਼ੀ ਦਾ ਨਹੀਂ, ਅੱਜ ਸਮਾਂ ਲੜਨ ਦਾ।
ਇੱਕ ਦੂਜੇ ਦੇ ਉੱਪਰ ਸੋਸ਼ਲ ਮੀਡੀਆ ਦੇ ਉੱਪਰ ਬਿਆਨਬਾਜ਼ੀ ਬੇਤੁਕੀ ਹੋ ਰਹੀ ਆ, ਵੱਖ-ਵੱਖ ਜਥੇਬੰਦੀਆਂ ਕਰ ਰਹੀਆਂ ਨੇ। ਜਿਸ ਤਰ੍ਹਾਂ ਸਰਕਾਰ ਚਾਹੁੰਦੀ ਆ ਉਹ ਖੁਦ ਜਿਹੜੇ ਕਿਸਾਨ ਆਗੂ ਕਰ ਰਹੇ ਨੇ, ਕਿਵੇਂ ਦੇਖਦੇ ਹੋ?
ਇਹੀ ਹੈ ਨਾ, ਵੇਖੋ ਸਰਕਾਰ ਕਹਿੰਦੀ ਹੈ ਕਿ ਸਾਨੂੰ ਕੁਝ ਦੇਣਾ ਨਾ ਪਵੇ, ਸਾਡੀ ਝੋਲੀ ਚੋਂ ਕੁਝ ਜਾਵੇ ਨਾ, ਲੋਕਾਂ 'ਚ ਮੈਸੇਜ ਇਹ ਜਾਵੇ ਕਿ ਤਾਂ ਆਪ ਦੀ ਲੜੀ ਜਾਂਦੇ, ਦੇਈਏ ਕਿਹਨੂੰ।
ਸਾਡੀ ਕੋਈ ਲੜਾਈ ਨਹੀਂ। ਉਹ ਵੀ ਆਗੂ ਚੰਗੀ ਤਰ੍ਹਾਂ ਸਮਝਦੇ ਨੇ, ਚੰਗੀ ਤਰ੍ਹਾਂ ਸਮਝਦੇ ਆ, ਮੰਗਾਂ ਉਹੀ ਨੇ। ਅਸੀਂ ਤਾਂ ਇਹ ਵੀ ਕਹਿੰਦੇ ਆ ਕਿ ਸਾਨੂੰ ਮੀਟਿੰਗ ਦੀ ਲੋੜ ਨਹੀਂ, ਸਾਨੂੰ ਕਿਤੇ ਦਿੱਲੀ ਜਾਣ ਦੀ ਲੋੜ ਨਹੀਂ, ਸਾਡੇ ਅੱਜ ਲਾਗੂ ਕਰ ਦੇਣ। ਜੇ ਅੱਜ ਲਾਗੂ ਕਰ ਦਿੰਦੇ ਨੇ ਤਾਂ ਸਾਡੀ ਲੋੜ ਨਹੀਂ। ਤਾਂ ਇਸ ਕਰਕੇ ਉਹ ਮੰਗਾਂ ਸਾਡੀਆਂ ਲਾਗੂ ਕਰਨ ਤਾਂ ਅਸੀਂ ਹਰ ਹਾਲਤ ਮਨਾ ਕੇ ਉਠਾਂਗੇ। ਮੈਨੂੰ ਲੱਗਦਾ ਕਿ ਜਿਹੜੇ ਅੱਜ ਅਸੀਂ ਤੇਰਾਂ ਫਰਵਰੀ ਤੋਂ ਲਗਾਤਾਰ ਉੱਚ ਗਏ ਆ, ਲਗਾਤਾਰ ਸਾਡਾ ਮੋਰਚਾ ਵੱਧ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੋਰਚੇ ਨੇ ਹੋਰ ਵਧਣਾ। ਪਰ ਹਜੇ ਵੀ ਜੇ ਕੋਈ ਵੀਰ ਰਹਿੰਦਾ, ਹਜੇ ਵੀ ਕੋਈ ਰਹਿੰਦਾ, ਜੇ ਕਿਸੇ ਨੂੰ ਲੱਗਦਾ ਉਹ ਸਾਡੇ ਨਾਲ ਮੀਟਿੰਗ ਕਰ ਸਕਦਾ, ਸਾਡੇ ਨਾਲ ਤਾਲਮੇਲ ਕਰ ਸਕਦਾ, ਪਰ ਸਰਕਾਰ ਨੂੰ ਮੌਕਾ ਨਹੀਂ ਦੇਣਾ ਚਾਹੀਦਾ। ਸਰਕਾਰ ਦੇ ਦਿਨ ਹੀ ਪੰਜ ਚਾਰ ਰਹਿ ਗਏ, ਸਰਕਾਰ ਦਿਨ ਪੰਜ ਚਾਰ ਇਹਨੂੰ ਮਜਬੂਰ ਕਰਕੇ ਮੰਗਾਂ ਲਾਗੂ ਕਰਵਾ ਲਈਏ। ਇਹ ਸਮਾਂ ਹੁਣ ਲੋੜ ਹੈ। ਧੰਨਵਾਦ।
ਜਥੇਬੰਦੀਆਂ ਦੇ ਮਗਰ ਕਿਸਾਨ ਕਿਸਾਨਾਂ ਦੇ ਨਾਲ ਲੋਕ ਲੱਗੇ ਸੀ ਪੰਜਾਬ ਦੇ, ਜਦੋਂ ਦਿੱਲੀ ਸੰਘਰਸ਼ ਹੋਇਆ ਤਾਂ ਉਦੋਂ ਬਾਅਦ ਰਾਜਨੀਤੀ ਦਾ ਸਫ਼ਰ ਸ਼ੁਰੂ ਕੀਤਾ ਗਿਆ। ਲੱਗਦਾ ਨਹੀਂ ਉਹਨੇ ਵਖਰੇਵੇਂ ਵੱਧ ਪਾਇਆ ਜਥੇਬੰਦੀਆਂ 'ਚ?
ਵੇਖੋ, ਮੈਂ ਤਾਂ ਬੋਲ ਕੇ ਆਇਆ, ਜਿੱਥੇ ਸਰਕਾਰਾਂ ਫਿਰ ਉਹੀ ਗੱਲ ਫੇਰ ਆ ਜਾਣੀ ਹੈ ਕਿ ਸਾਡੇ ਬਾਈਆਂ ਨੇ ਨੁਕਸਾਨ ਕੀਤਾ, ਅਸੀਂ ਮੋਰਚਾ ਛੱਡ ਕੇ ਆ ਕੇ ਇਲੈਕਸ਼ਨਾਂ ਕੰਨੀ ਨੂੰ ਭੱਜੇ, ਅੱਜ ਉਹ ਸਜ਼ਾ ਤਾਂ ਭੁਗਤ ਰਹੇ ਹਾਂ। ਇਹ ਸਾਹਮਣੇ
ਵੋਟਾਂ ਫੇਰ ਆ ਗਈਆਂ, ਪਿੰਡਾਂ 'ਚ ਆਉਣਗੇ
ਆਉਣਗੇ ਤਾਂ ਲੋਕ ਸਵਾਲ ਵੀ ਕਰਨਗੇ। ਜਿਹੜੀਆਂ ਸਾਡੀਆਂ ਭੈਣਾਂ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਗਈਆਂ ਨੇ, ਉਹ ਸਵਾਲ ਕਰਨਗੀਆਂ ਅਸੀਂ ਉੱਥੇ ਕਿਉਂ ਗਏ, ਸਾਡੇ ਪਰਿਵਾਰ ਉੱਥੇ ਬੈਠੇ ਆ, ਸਾਡੇ ਘਰ ਵਾਲੇ ਉੱਥੇ ਬੈਠੇ ਆ, ਤਾਂ ਤੁਸੀਂ ਮੰਗਾਂ ਅੱਜ ਵੋਟਾਂ ਕਿਹੜੇ ਮੂੰਹ ਨਾਲ ਲੈਣ ਆਏ ਹੋ? ਇਹ ਸਵਾਲ ਆਉਣ ਵਾਲੇ ਦਿਨਾਂ 'ਚ ਹੋਣ।
ਲੋਕ ਇਲਜ਼ਾਮ ਇਹ ਵੀ ਲਾ ਰਿਹਾ ਕਿ ਕਿਸਾਨ ਆਗੂ ਮੁੰਡੇ ਮਰਵਾ ਰਹੇ ਆ ਬਾਰਡਰ ਦੇ ਉੱਪਰ ਬਿਠਾ ਕੇ।
ਵੇਖੋ ਵੇਖੋ ਮਰ ਅਸੀਂ ਵੀ ਜਾਣਾ, ਸਾਰਿਆਂ ਨੇ। ਜਿਹੜੇ ਸ਼ੁਭ ਕਰਨ ਦੀ ਮੌਤ ਹੈ ਦੁਨੀਆ ਤੱਕ ਰਹੂਗੀ ਜਾਗ। ਜਦੋਂ ਕਿਤੇ ਕਿਸਾਨ ਅੰਦੋਲਨ ਉੱਠਿਆ ਕਰੂ, ਜਿੱਦੇ ਕਿਤੇ ਲੜਿਆ ਕਰਨਗੇ, ਸਭ ਤੋਂ ਪਹਿਲਾਂ ਸ਼ੁਭ ਕਰਨ ਆਇਆ ਉਹਨੇ। ਅੱਜ ਠੀਕ ਹੈ, ਅਸੀਂ ਜਿਹੜਾ ਉਹ ਘਾਟਾ ਪਰਿਵਾਰ ਵਾਲਾ ਉਹ ਤਾਂ ਨਹੀਂ ਪੂਰਾ ਹੋਣ ਦਿੰਦੇ, ਪਰ ਅਸੀਂ ਤਾਂ ਧੰਨ ਆ ਉਹ ਮਾਤਾ ਜਿਹਦੀ ਕੁੱਖੋਂ ਨੇ ਜਨਮ ਲੈਤਾ, ਧੰਨ ਆ ਉਹ ਸਾਡੇ ਇਲਾਕੇ 'ਚ ਪੈਂਦਾ ਪਿੰਡ ਵੱਲੋਂ, ਧੰਨ ਆ ਉਹ ਸਾਡਾ ਜ਼ਿਲ੍ਹਾ ਬਠਿੰਡਾ ਜਿਹੜਾ ਦੁਨੀਆ ਤੇ ਉਹ ਪਿੰਡ ਗਿਆ ਜਾਗਿਆ, ਉਹ ਜਿਹੜੇ ਸ਼ਹੀਦ ਹੈ। ਇਸ ਇਹ ਸਵਾਲ ਤਾਂ ਕੋਈ ਕਰਤਾਰ ਸਰਾਭੇ ਦੇ ਪਰਿਵਾਰ ਨੂੰ ਵੀ ਕਰ ਸਕਦਾ, ਇਹ ਸਵਾਲ ਕੋਈ ਭਗਤ ਸਿੰਘ ਨੂੰ ਵੀ ਕਰ ਸਕਦਾ ਜਿਹਨੇ ਦੇਸ਼ ਆਜ਼ਾਦ ਕਰਾਇਆ। ਅੱਜ ਉਹਨੇ ਕਿਸਾਨਾਂ ਦਾ ਸਮੁੱਚੇ ਭਾਰਤ ਦਾ ਸਿਰ ਉੱਚਾ ਚੁੱਕਿਆ, ਸਰਕਾਰਾਂ ਨੂੰ ਨੀਵਾਂ ਝੁਕਾਇਆ, ਉਹਦੀ ਸ਼ਹੀਦੀ ਬਣ।
ਲੋਕ ਕਹਿੰਦਾ, ਇੱਕ ਅਖੀਰਲਾ ਸਵਾਲ ਆ, ਲੋਕ ਕਹਿੰਦੇ ਸਾਢੇ ਸੱਤ ਸੌ ਕਿਸਾਨ ਪਹਿਲਾਂ ਮਰਵਾਤਾ, ਹੁਣ ਫਿਰ ਉਹੀ ਸਥਿਤੀ ਬਣਦੀ ਜਾ ਰਹੀ ਆ। ਪਰ ਜਿਹੜੇ ਲੀਡਰ ਨੇ ਇਹ ਸਿਰਫ ਚੌਧਰ ਦੇ ਭੁੱਖੇ ਨੇ ਜਿਹੜੇ ਕਿਸਾਨ ਆਗੂ ਨੇ।
ਵੇਖੋ ਚੌਧਰ ਕਿਸ ਗੱਲ ਦੀ, ਅਸੀਂ ਇਲੈਕਸ਼ਨ ਲੜਨ ਵਾਲੇ ਇਲੈਕਸ਼ਨ ਵਾਲੇ ਦੀ ਹਮਾਇਤ ਨਹੀਂ ਕਰਨੀ, ਅਸੀਂ ਲੜਦੇ ਹਾਂ, ਪਰ ਇਤਿਹਾਸ ਦੇ ਵਿੱਚ ਜਦੋਂ ਅਸੀਂ ਕਿਸੇ ਗੁਰੂ ਘਰ ਜਾਂਦੇ, ਅਜਾਇਬ ਘਰ ਜਾਂਦੇ, ਅਸੀਂ ਅਜਾਇਬ ਘਰਾਂ 'ਚ ਜਾਂਦੇ ਹਾਂ, ਜਿਹੜੀਆਂ ਅੰਗਰੇਜ਼ ਸਰਕਾਰਾਂ ਨੇ ਸਾਡੀਆਂ ਰੇਲ ਦੀਆਂ ਪਟੜੀਆਂ ਤੇ ਕਿੰਨੇ ਕਿਸਾਨ ਸ਼ਹੀਦ ਕੀਤੇ, ਜਲਿਆਂ ਵਾਲੇ ਬਾਗ 'ਚ ਕਿੰਨੇ ਕਿਸਾਨ ਸ਼ਹੀਦ ਕੀਤੇ, ਕਿੰਨੀਆਂ ਗੋਲੀਆਂ ਨਾਲ ਸਰਕਾਰ ਨੇ ਕੀਤੀਆਂ, ਪਰ ਬਿਨਾਂ ਲੜਿਆਂ ਤੋਂ ਬਿਨਾਂ ਮਰਿਆਂ ਤੋਂ ਕੋਈ ਮੰਗ ਮੰਨੀ ਗਈ ਹੋਵੇ, ਇਹ ਉਹ ਆਗੂ ਇਹ ਤੇ ਵਿਚਾਰ ਕਰ ਲੈਣ।
ਦਿੱਲੀ ਜਾਓਗੇ? ਦਿੱਲੀ ਇੱਥੇ
ਹਰ ਹਾਲਤ ਜਾਵਾਂਗੇ ਦਿੱਲੀ। ਅਸੀਂ ਇਹ ਕਿਹਾ ਸੀ ਜਿਹੜੀ ਸਰਕਾਰ ਨੇ ਕੰਧਾਂ ਕੱਢੀਆਂ ਇਹਦੇ ਆਪਦੇ ਹੱਥਾਂ ਨਾਲ ਇਹਨੂੰ ਪੱਟਣੀਆਂ ਪੈਣਗੀਆਂ, ਦਿੱਲੀ ਹਰ ਹਾਲਤ।
ਬਿਲਕੁਲ। ਇਹ ਸਨ ਪੰਜਾਬ ਦੇ ਸੂਬਾ ਜਨਰਲ ਸਕੱਤਰ ਕਾਕਾ ਸਿੰਘ ਕੋਟੜਾ, ਜਿਨ੍ਹਾਂ ਨੇ ਕਿਹਾ ਕਿ ਕਿਸਾਨੀ ਸੰਘਰਸ਼ ਨੂੰ ਕਾਮਯਾਬ ਕਰਨ ਦੇ ਲਈ ਹਰ ਯਤਨ ਕੀਤਾ ਜਾਵੇਗਾ। ਅਮਰਜੀਤ ਸਿੰਘ, Punjab Tak, ਮਾਨਸਾ।